ਬਸ ਮੈਂ ਮੈਂ ਭਈਆ ਤੁਸੀਂ ਤਾਂ ਉੱਠੇ ਬੈਠੇ ਹੋਂਗੇ, ਆ ਕੇ ਮੈਨੂੰ ਉਠਾਓ।
ਲਾਈਟ ਆਪਣੀ ਬਾਹਰ ਹੈਗੀ।
ਓਹੋ।
ਹਾਂਜੀ ਦੋਸਤੋ, ਅਸੀਂ ਕਰ ਲਿਆ ਸ਼ੂਟ ਸਟਾਰਟ ਅਤੇ ਪ੍ਰੀਤ ਇੱਥੇ ਪਤਾ ਨਹੀਂ ਕੀ ਸੁਣੀ ਜਾਂਦੇ, ਬਾਈ ਲੱਗ ਰਹੇ ਤੇ ਸੀਨ ਲੈਣ ਅਤੇ ਉਹ ਕੁੜੀ ਸਾਡੇ ਨਿਊ ਆਈ ਹੈਗੀ ਅਤੇ ਬਹੁਤ ਵਧੀਆ ਐਕਟਿੰਗ ਕਰਦੀ ਅਤੇ ਬਣੀ ਹੋਈ ਡਾਕਟਰਨੀ ਅਤੇ ਬੇਬੇ ਨੂੰ ਦੇਖਣ ਆਈ ਹੈ। ਇਹਨੂੰ ਬਸ ਆਹ ਕੰਨਾਂ 'ਚ ਪਾਉਣੇ ਆਉਂਦੇ ਡਾਟੇ ਜਿਹੇ ਨੂੰ, ਹੋਰ ਕੁਛ ਨਹੀਂ ਕਰਨਾ ਆਉਂਦਾ। ਪੁੱਛੀ ਸਾਨੂੰ ਜਾਂਦੀ ਵੀ ਕਰਨਾ ਕੀ ਹੈਗਾ। ਨਾਲੇ ਇਹਨੂੰ ਤਿੰਨ ਵਾਰੀ ਦੱਸਤਾ ਸੀ ਵੀ ਬਈ ਤੈਨੇ ਐਂ ਗੱਲਾਂ ਕਰਨੀਆਂ ਨੇ, ਫੇਰ ਪੁੱਛਣ ਲੱਗ ਜਾਂਦੀ ਆ। ਅਤੇ ਬੇਬੇ ਹੋ ਗਈ ਅੱਜ ਬਿਮਾਰ ਅਤੇ ਬੇਬੇ ਦੀ ਐਕਟਿੰਗ ਤੁਸੀਂ ਸਾਰੇ ਦੇਖਦੇ ਹੋ, ਬੇਬੇ ਦੀਆਂ ਗਾਲਾਂ ਸੁਣ ਕੇ ਬੜਾ ਹੱਸਦੇ ਹੋ, ਬੜੇ ਘੈਂਟ ਕਮੈਂਟ ਕਰਦੇ ਹੋ। ਇਹ ਕੁੜੀ ਨੇ ਤਿੰਨ ਘੰਟਿਆਂ 'ਚ ਇੱਕ ਸੀਨ ਕੱਢਿਆ ਵੀ ਅਤੇ ਬਹੁਤ ਟਾਈਮ ਲੈ ਗਈ। ਇਹ ਭੁੱਲ ਜਾਇਆ ਕਰੇ ਕੀ ਕਹਿਣਾ ਕੀ ਨਹੀਂ, ਅਤੇ ਅਸੀਂ ਫੇਰ ਦੱਸਿਆ ਕਰੀਏ। ਅਸੀਂ ਕਦੇ ਪੱਟ ਕੇ ਕੈਮਰਾ ਉੱਧਰ ਲਾ ਲਿਆ ਕਰੀਏ, ਕਦੇ ਉੱਧਰ ਲਾ ਲਿਆ ਕਰੀਏ। ਇੱਕ ਸੀਨ 'ਤੇ ਇਹਨੇ ਘੱਟੋ ਘੱਟ ਦਸ ਪੰਦਰਾਂ ਮਿੰਟ ਖਾ ਗਈ। ਚਲੋ ਕੋਈ ਗੱਲ ਨਹੀਂ, ਸਿੱਖ ਜੋੜ ਲਈ। ਬਹੁਤ ਘੈਂਟ ਕੁੜੀ, ਨੇਚਰ ਬਹੁਤ ਘੈਂਟ ਹੈਗਾ। ਅਤੇ ਆਪਾਂ ਲੱਗੇ ਸੀ ਬਲੌਗ ਬਣਾਉਣ ਅਤੇ ਕੀ ਕਹਿੰਦੇ ਨੇ, ਚੱਲ ਪਿਆ ਸੀਨ ਅਤੇ ਇਹ ਫੇਰ ਪੁੱਛਣ ਲੱਗ ਗਈ, ਫੇਰ ਇਹਨੇ ਕੱਟ ਲਵਾਤਾ ਵੀ ਬੇਬੇ ਨੂੰ ਮੈਂ ਐਂ ਕਹਿਣਾ, ਬੇਬੇ ਮੈਨੂੰ ਐਂ ਕਹੀ ਜਾਂਦੀ ਆ। ਅਤੇ ਫਿਰ ਬਾਈ ਨੂੰ ਸਮਝਾਇਆ ਅਤੇ ਭਾਈ ਬੇਬੇ ਨੂੰ ਕਿਹਾ ਵੀ ਬੇਬੇ ਤੂੰ ਥੋੜ੍ਹਾ ਜਿਹਾ ਹੌਲੀ ਬੋਲਿਆ ਕਰ, ਬੇਬੇ ਕਈ ਗੱਲ ਸਿੱਧੀ ਚੱਲ ਪੈਂਦੀ ਹੈਗੀ। ਅਤੇ ਇੱਧਰ ਪ੍ਰੀਤ ਲੱਗੀ ਪਈ ਹੈਗੀ ਫੋਨ 'ਤੇ, ਫੋਨ 'ਤੇ ਰੀਲਾਂ ਦੇਖੀ ਜਾਂਦੀ ਹੈਗੀ, ਵਿਹਲੀ ਬੈਠੀ। ਅੱਜ ਇਹਦਾ ਕੋਈ ਸੀਨ ਨਹੀਂ ਹੈਗਾ ਜੇ। ਅਤੇ ਇੱਧਰ ਬਾਈ ਹੈਗਾ, ਬਾਈ ਨੇ ਟੈਨਸ਼ਨ ਫਰੀ ਹੋ ਰਹੇ ਟਰਾਈਪੋਡ ਲਗਾ ਰੱਖਿਆ। ਅਤੇ ਆਪਾਂ ਆ ਕੇ ਇੱਧਰ ਰਸੋਈ ਵੱਲ ਨੂੰ ਅਤੇ ਮੈਂ ਕਿਹਾ ਦੇਖੀਏ ਕੁਛ ਖਾਣ ਪੀਣ ਨੂੰ ਹੈ, ਅਤੇ ਪਰ ਇੱਥੇ ਕੁਛ ਨਹੀਂ ਹੈਗਾ ਸੀਗਾ। ਕੇਲੇ ਪਏ ਸੀ, ਕੇਲੇ ਆਪਾਂ ਖਾਧੇ ਨਹੀਂ ਹੈਗੇ, ਮੈਂ ਸੋਚਿਆ ਚੱਲ ਮੈਂ ਛੱਡ ਪਰਾਂ। ਅਤੇ ਚਲੋ ਜੀ, ਬਾਈ ਨੇ ਸੀਨ ਲੈਤਾ ਅਤੇ ਸੀਨ ਇਹਨਾਂ ਦਾ ਹੋਣ ਵਾਲਾ ਖਤਮ। ਅਤੇ ਚਲੋ ਜੀ, ਫੇਰ ਇਹਨਾਂ ਨੂੰ ਸਮਝਾਇਆ ਵੀ ਭਾਈ ਤੁਸੀਂ ਗਲਤ ਬੋਲੀ ਜਾਂਦੇ ਜੀ। ਮੈਂ ਵੀ ਨਹੀਂ ਬੇਬੇ ਨੂੰ ਕਿਹਾ, ਮੈਂ ਬੇਬੇ ਐਂ ਨਹੀਂ, ਤੂੰ ਗਲਤ ਲੈ ਗਈ। ਅਤੇ ਬੇਬੇ ਕਹਿੰਦੀ ਮੈਂ ਨਹੀਂ ਗਲਤ ਬੋਲਦੀ। ਬੇਬੇ ਤੁਹਾਨੂੰ ਪਤਾ ਅੜਬ ਆ ਗਈ। ਹਾਂਜੀ ਦੋਸਤੋ, ਬੇਬੇ ਬੈਠੀ ਬੈਠੀ ਅੱਕ ਗਈ ਅਤੇ ਬੇਬੇ ਕਹਿੰਦੀ ਮੈਂ ਤਾਂ ਪੈਣੀ ਹੈਗੀ, ਆਪਦਾ ਕਰੋ ਨਾ ਕਰੋ ਕੁਛ। ਕਹਿੰਦੀ ਮੈਂ ਤਾਂ ਇੱਕ ਵਾਰੀ ਸੀਨ ਕੱਢੂ, ਮੈਂ ਨਹੀਂ ਇਹ ਤੋਂ ਬਾਅਦ ਹੋਰ ਕੱਢਦੀ ਹੈਗੀ। ਕਹਿੰਦੀ ਤੁਸੀਂ ਮਿੰਟ ਕੁ ਬਾਅਦ ਕੱਟ ਲਾ ਦਿੰਦੇ ਹੈਗੇ ਹੋ। ਅਤੇ ਰਾਜਵੀਰ ਕਹਿੰਦਾ ਠੀਕ ਹੈ। ਬੇਬੇ ਕਹਿੰਦਾ ਚੱਲ ਲਾਸਟ ਵਾਰੀ ਹੈਗਾ। ਅਤੇ ਇੱਧਰ ਪ੍ਰੀਤ ਪਤਾ ਨਹੀਂ ਕੀ ਕਰੀ ਜਾਂਦੀ, ਮੈਨੂੰ ਕਹਿੰਦੀ ਫੋਨ ਦੇ ਦੇ, ਮੈਂ ਰੀਲਾਂ ਬਣਾਉਣੀਆਂ ਨੇ। ਕਿ ਮੈਂ ਨਹੀਂ, ਤੂੰ ਪਹਿਲਾਂ ਅੱਜ ਸ਼ੂਟ ਕਰ ਅਤੇ ਫਿਰ ਮੈਂ ਇੱਕ ਆਈਂ ਲੇਟ ਆ ਗਈ ਤੂੰ। ਅਤੇ ਕਹਿੰਦੀ ਯਾਰ ਦੇ ਦੇ ਫੋਨ ਹੈਗਾ ਤੂੰ। ਮੈਂ ਨਹੀਂ, ਮੈਂ ਨਹੀਂ ਦਿੰਦਾ ਹੈਗਾ। ਫਿਰ ਚੁੱਪ ਕਰਕੇ ਬਹਿ ਗਈ। ਅਤੇ ਫਿਰ ਉਹਨਾਂ ਦਾ ਸੀਨ ਚੱਲ ਪਿਆ ਅਤੇ ਬੇਬੇ ਨੇ ਚਾਰ ਪੰਜ ਸੁਣਾਈਆਂ ਗਾਲਾਂ। ਅਤੇ ਇੱਧਰੋਂ ਬਾਅਦ ਆ ਗਈ ਪ੍ਰੀਤ। ਪ੍ਰੀਤ ਤੋਂ ਸੀਨ ਨਹੀਂ ਹੋ ਰਿਹਾ ਸੀ, ਹੱਸੀ ਜਾਂਦੀ ਹੈ, ਤੁਹਾਨੂੰ ਪਤਾ ਦੰਦ ਵਾਲੇ ਕੱਢਦੇ। ਸਾਨੂੰ ਕਹਿੰਦੀ ਬਾਹਰ ਚੱਲੋ ਵੀ ਮੇਰੇ ਤੋਂ ਤੁਹਾਡੇ ਸਾਹਮਣੇ ਸੀਨ ਨਹੀਂ ਹੋਣਾ ਹੈਗਾ। ਮੈਂ ਕਹਿੰਦੀ ਬੜਾ ਰੁੱਖਾ ਬੋਲਣਾ ਅਤੇ ਮੇਰੇ ਤੋਂ ਨਹੀਂ ਐਵੇਂ ਬੋਲਿਆ ਜਾਂਦਾ ਸੀ, ਤੈਨੂੰ ਅਸੀਂ ਕੀ ਕਹਿਣੇ ਹੈਗੇ ਵੀ ਤੂੰ ਸੀਨ ਕਰ ਲਾ। ਅਤੇ ਚਲੋ ਜੀ, ਇਹ ਤੋਂ ਸੀਨ ਨਹੀਂ ਹੋ ਰਿਹਾ ਸੀ। ਰਾਜਵੀਰ ਕਹਿੰਦਾ ਚਲੋ ਤੁਸੀਂ ਬਾਹਰ ਚੱਲ ਜਾਓ। ਫਿਰ ਸਾਨੂੰ ਧੱਕੇ ਮਾਰਨ ਲੱਗੀ, ਜਾਓ ਜਾਓ ਬਾਹਰ ਜਾਓ।
ਅਸੀਂ ਵੀ ਗੇਟ 'ਤੇ ਖੜ੍ਹ ਕੇ ਦੇਖਣਾ ਜਿਵੇਂ ਤੇ ਬਾਈ ਹੱਸਦਾ ਗਾ ਅਤੇ ਵੀ ਤੁਸੀਂ ਉਰੇ ਦੇਖੇ ਐਕਟਿੰਗ ਕਰੀ ਜਾ ਰਹੀ ਆ ਹੁਣ। ਇਹ ਬਸ ਉਹੀ ਡਰਾਮੇ ਕਰਦੀ ਰਹਿੰਦੀ ਹੈਗੀ, ਸੀਨ ਇਹ ਤੋਂ ਆਪ ਤੋਂ ਨਹੀਂ ਹੁੰਦਾ, ਸਾਨੂੰ ਗਾਲਾਂ ਕੱਢਦੀ ਰਹਿੰਦੀ ਆ। ਅਤੇ ਆਹ ਕੁੜੀ ਕਹਿੰਦੀ ਮੈਂ ਦੇਖਣਾ ਵੀ ਇਹ ਕਿੱਦਾਂ ਦਾ ਐਕਟ ਕਰਦਾ। ਜਗਤਾਰ ਆ ਗਿਆ, ਜਗਤਾਰ ਖਾਂਦਾ ਫਿਰਦਾ ਇਹ ਵਿਆਹ ਵਾਲੀ ਮਠਿਆਈ ਅਤੇ ਚੋਰੀ ਚੋਰੀ ਇਕੱਲਾ ਇਕੱਲਾ ਖਾਂਦਾ ਫਿਰਦਾ ਇਹ। ਅਤੇ ਬਾਈ ਨੇ ਫੇਰ ਲਾ ਲਿਆ ਸੀਨ ਅਤੇ ਫੇਰ ਗਈ ਇਹ। ਇਹਨੇ ਬੜਾ ਉੱਚੀ ਬੋਲੀ ਇਹ, ਬੜਾ ਲਾਊਡਲੀ, ਅਤੇ ਇਹ ਦੇਖੇ ਦੇਖੇ ਵੀ ਫੇਰ ਹੱਸ ਪਊਗੀ। ਅਤੇ ਕੀ ਕਹਿੰਦੇ ਨੇ, ਆਹ ਦੇਖੀ ਕਿੱਦਾਂ ਕਰਦੀ ਹੈ ਇਹ। ਇਹ ਹਰੇਕ ਵਾਰੀ ਨੇ ਦੋ ਤਿੰਨ ਵਾਰੀ ਸੀਨ ਖਰਾਬ ਕਰਿਆ ਇਹਨੇ, ਘੱਟੋ ਘੱਟ ਪੰਦਰਾਂ ਵੀਹ ਮਿੰਟ ਖਰਾਬ ਕਰੇ। ਇਕੱਲੀ ਇਹ ਬੋਲੀ ਜਾਂਦੀ ਹੈਗੀ, ਪਤਾ ਨਹੀਂ ਕਿਹਨੂੰ ਗਾਲਾਂ ਕੱਢੀ ਜਾਂਦੀ ਹੈਗੀ ਅਤੇ ਹੱਸ ਪਈ ਹੱਸ ਪਈ। ਅਤੇ ਆਹ ਕੁੜੀ ਕਹਿੰਦੀ ਮੈਨੂੰ ਬਹੁਤ ਵਧੀਆ ਲੱਗਿਆ ਕਿ ਤੁਹਾਡੇ ਲਈ ਸ਼ੂਟ ਕਰਕੇ ਬਹੁਤ ਘੈਂਟ ਲੱਗਿਆ। ਅਤੇ ਬਾਕੀ ਤੁਸੀਂ ਸੁਣ ਸਕਦੇ ਹੋ ਇਹਦੇ ਲਈ ਇਹ ਕੀ ਕਹਿ ਰਹੀ ਹੈਗੀ। ਹਾਂਜੀ ਦੋਸਤੋ, ਇਹ ਕੁੜੀ ਕਹੀ ਜਾ ਰਹੀ ਹੈ ਮੇਰੇ ਸੀਨ ਕੱਢ ਲਓ ਛੇਤੀ ਛੇਤੀ ਵੀ ਮੈਂ ਘਰੇ ਜਾਣਾ, ਮੇਰੀ ਬੱਸ ਲੇਟ ਹੋ ਜਾਊਂਗੀ। ਅਤੇ ਕਹਿੰਦੀ ਮੇਰੀ ਲਾਸਟ ਬੱਸ ਹੈ ਚਾਰ ਛੱਤੀ 'ਤੇ। ਅਤੇ ਮੈਂ ਅਸੀਂ ਕਿਹਾ ਵੀ ਯਾਰ ਕੋਈ ਚੱਕਰ ਨਹੀਂ, ਤੈਨੂੰ ਟਾਈਮ ਨਾਲ ਮੈਂ ਕਿਹਾ ਫਰੀ ਕਰ ਦਾਂਗੇ, ਐਡੀ ਕੋਈ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ। ਅਤੇ ਇਹਨੇ ਸਾਰਾ ਦਿਨ ਮੇਰੇ ਇਹੀ ਕੰਨ ਖਾ ਕੇ ਰੱਖੇ ਵੀ ਮੇਰੇ ਸੀਨ ਪਹਿਲਾਂ ਕੱਢ ਲਓ, ਮੇਰੇ ਸੀਨ ਪਹਿਲਾਂ ਕੱਢ ਲਓ। ਮੈਂ ਕਿਹਾ ਯਾਰ ਕੀ ਹੈ, ਕੋਈ ਗੱਲ ਨਹੀਂ, ਜਿਹੜਾ ਤੈਨੂੰ ਟਾਈਮ ਦਿੱਤਾ ਤੈਨੂੰ ਇੰਨੇ ਟਾਈਮ ਵਿੱਚ ਫਰੀ ਕਰ ਦਾਂਗੇ। ਫੇਰ ਕਹੀ ਜਾਂਦੇ ਚਾਰ ਵਜੇ ਮੈਨੂੰ ਫਰੀ ਕਰ ਦਿਓ। ਮੈਂ ਕਿਹਾ ਕੋਈ ਗੱਲ ਨਹੀਂ, ਕਰ ਦਾਂਗੇ ਤੈਨੂੰ ਫਰੀ। ਅਤੇ ਇਹ ਸਾਡੇ ਲਈ ਪਹਿਲੀ ਵਾਰੀ ਆਈ ਹੈ, ਇਹਨੂੰ ਐਂ ਬਸ ਮੈਂ ਲੇਟ ਨਾ ਹੋ ਜਾਵਾਂ, ਮੈਂ ਛੇਤੀ ਪਹੁੰਚ ਜਾਂ ਘਰੇ। ਮੈਂ ਕਿਹਾ ਨਹੀਂ ਨਹੀਂ, ਪਹੁੰਚ ਜਾਈਂ ਘਰੇ ਟਾਈਮ ਨਾਲ, ਕੋਈ ਚੱਕਰ ਨਹੀਂ ਹੈਗਾ। ਮੈਂ ਅਸੀਂ ਸਾਢੇ ਪੰਜ ਦਾ ਟਾਈਮ ਅਤੇ ਫਿਰ ਵੀ ਕੁੜੀ ਇਹ ਅਸੀਂ ਸਾਢੇ ਤਿੰਨ ਵਜੇ ਫਰੀ ਕਰਕੇ ਤੋਰ ਦਿੱਤੀ ਸੀਗੀ। ਇਹ ਦੋਸਤੋ ਕੁੜੀ ਸਾਡੇ ਲਈ ਪਹਿਲੀ ਵਾਰੀ ਆਈ ਸੀਗੀ ਅਤੇ ਕੀ ਕਹਿੰਦੇ ਨੇ, ਬਾਕੀ ਇਹਨੂੰ ਪੁੱਛੋ ਇਹਨੂੰ ਕਿਵੇਂ ਲੱਗਿਆ ਤੁਹਾਨੂੰ। ਵਧੀਆ ਲੱਗਿਆ? ਚੱਲ ਮਾਰ।
ਹਾਂ, ਪਰ ਮੈਂ ਫਸਟ ਟਾਈਮ ਆਈ ਹਾਂ, ਬਟ ਮੈਨੂੰ ਜਮਾਂ ਨਹੀਂ ਲੱਗਿਆ ਕਿ ਇਹਨਾਂ ਦੇ ਅੱਜ ਮੈਂ ਫਸਟ ਟਾਈਮ ਆਈ ਹਾਂ। ਐਂ ਲੱਗ ਰਿਹਾ ਸੀ ਦੋ ਤਿੰਨ ਮਹੀਨਿਆਂ ਤੋਂ ਜਾਣਦੇ ਇੱਕ ਦੂਜੇ।
ਹਾਂ। ਹਾਂਜੀ ਦੋਸਤੋ, ਜਿਵੇਂ ਤੁਸੀਂ ਸੁਣੀ ਆ, ਕੁੜੀ ਕਹਿੰਦੀ ਮੈਨੂੰ ਬਹੁਤ ਵਧੀਆ ਲੱਗਿਆ, ਮੈਨੂੰ ਐਂ ਲੱਗਦਾ ਪਹਿਲਾਂ ਤੋਂ ਆਉਂਦੀ ਹਾਂ ਸ਼ੂਟ ਕਰਨ, ਠੀਕ ਹੈ ਨਾ। ਅਤੇ ਹਾਂਜੀ, ਤੁਸੀਂ ਇੱਧਰ ਬੈਠੀ ਸੀ ਬੇਬੇ, ਬੇਬੇ ਕਹਿੰਦੀ ਦੇਖ ਲੈ ਕਿਵੇਂ ਭੌਂਕਦੀ ਹੈ, ਕਹਿੰਦੀ ਇੰਨੀ ਉੱਚੀ ਉੱਚੀ। ਤੁਹਾਨੂੰ ਪਤਾ ਬੇਬੇ ਫਿਰ ਗਾਲ ਸੁਣਾਈ ਦਿੰਦੀ ਹੈ, ਗਾਲ ਤੋਂ ਬਿਨਾਂ ਬੇਬੇ ਲਈ ਹੋਰ ਕੁਛ ਹੁੰਦਾ ਨਹੀਂ ਹੈਗਾ। ਅਤੇ ਇੰਨੇ ਕੁ ਨਾਲ ਸਾਰੇ ਖੁਸ਼ ਹੋ ਜਾਂਦੇ ਹੈਗੇ। ਅਤੇ ਹਾਂਜੀ ਦੋਸਤੋ, ਪ੍ਰੀਤ ਆ ਗਈ ਕੱਢ ਕੇ ਸੀਨ ਬਾਹਰੇ ਅਤੇ ਬੈਠੀ ਆ ਇਹ ਬੇਬੇ ਲਵੇ ਅਤੇ ਇੱਕ ਉਹ ਉੱਧਰ ਕੁੜੀ ਪਈ ਹੈਗੀ। ਕੀ ਕਹਿੰਦੇ ਕਹਿੰਦੇ ਅਸੀਂ ਧੁੱਪ ਸੇਕਦੇ ਹਾਂ, ਕਹਿੰਦੇ ਤੁਸੀਂ ਸੀਨ ਤਾਂ ਕੱਢਦੇ ਨਹੀਂ ਹੈਗੇ ਗੇ। ਮੈਂ ਕਿਹਾ ਯਾਰ ਸੀਨ ਕੱਢਦੇ ਹਾਂ, ਚਲੋ ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਸੀਨ ਬਾਹਰੇ ਕੱਢਣਾ। ਅਤੇ ਕਹਿੰਦੀ ਯਾਰ ਤੁਸੀਂ ਬਸ ਟਾਈਮ ਪਾਸ ਹੀ ਕਰਦੇ ਹੋਗੇ। ਮੈਂ ਨਹੀਂ ਟਾਈਮ ਪਾਸ ਕਰਦੇ ਹੈਗੇ, ਮੈਂ ਸੀਨ ਕੱਢ ਕੇ ਲਿਆਉਣੇ ਹੈਗੇ। ਅਤੇ ਚਲੋ ਸਾਡੇ ਹੈਗੇ ਸੀ ਬੇਬੇ ਨਾਲ ਸੀਨ, ਅਸੀਂ ਬੇਬੇ ਨਾਲ ਸੀਨ ਕੱਢ ਰਹੇ ਸੀਗੇ। ਅਤੇ ਕੀ ਕਹਿੰਦੇ ਨੇ, ਇਹ ਕੁੜੀ ਨੇ ਬਹੁਤ ਸੋਹਣੀਆਂ ਗੱਲਾਂ ਸੁਣਾਈਆਂ। ਇਹ ਕੁੜੀ ਚੱਲ ਗਈ ਫਿਰ ਸੀਨ ਕੱਢਣਾ ਅਤੇ ਅਸੀਂ ਫਿਰ ਲੱਗੇ ਪ੍ਰੀਤ ਨਾਲ ਗੱਲ ਕਰਨ। ਪ੍ਰੀਤ ਪਈ ਸੀ ਉਰੇ ਧੁੱਪ ਸੇਕਦੀ। ਮੈਂ ਚੱਲ ਪ੍ਰੀਤ ਨੂੰ ਪੁੱਛ ਲਈ ਕੀ ਕਹਿੰਦੇ ਆ। ਮੈਂ ਕਿਹਾ ਹੋਰ ਕਿਵੇਂ? ਕਹਿੰਦੀ ਵਧੀਆ, ਬਾਏ ਬੋਏ ਕਰਕੇ ਹਟ ਗਈ ਇਹ। ਮੈਂ ਕਿਹਾ ਤੂੰ ਕੰਮ ਕੁੰਮ ਕਰ ਲਗਾ, ਸਾਰਾ ਦਿਨ ਵਿਹਲੀ ਲੇਟੀ ਰਹਿਣੀ ਆ। ਕਹਿੰਦੀ ਮੈਂ ਨਹੀਂ ਕਰਦੀ ਹੈਗੀ ਸੀਨ ਅੱਜ, ਕਹਿੰਦੀ ਮੈਂ ਤਾਂ ਬਿਮਾਰ ਆ ਗਈ, ਮੈਂ ਤਾਂ ਕਹਿੰਦੀ ਪਈ ਹਾਂ। ਮੈਂ ਕਿਹਾ ਤੂੰ ਦਵਾਈ ਦਵੂਈ ਲੈ ਕੇ ਰੱਖਿਆ ਕਰ, ਸਾਰਾ ਦਿਨ ਵਿਹਲੀ ਲੇਟੀ ਰਹਿਣੀ ਆ। ਕਿ ਤੂੰ ਮੈਨੂੰ ਵਿਹਲੀ ਕਹਿਣਾ, ਮੇਰੇ ਨਾਲ ਲੜਦੀ ਰਹਿੰਦੀ ਸਾਰਾ ਦਿਨ, ਇਹਨੂੰ ਹੋਰ ਕੋਈ ਕੰਮ ਨਹੀਂ ਹੁੰਦਾ ਹੈਗਾ। ਅਤੇ ਆਹ ਚੱਲ ਦੇਖਦੇ ਚੱਲ ਪਈ ਲੜਾਈ ਤਾਂ ਬਹੁਤ ਤੇਜ਼ ਆਊਂ ਘੁਮਾ। ਕਹਿੰਦੀ ਮੈਂ ਬਿਮਾਰ ਆ ਗਈ।
ਲੜਨ ਤਾਂ ਵੀਹਾਂ ਵਰਗੀ ਹੈਗੀ ਅਤੇ ਕਿੰਨੀ ਹੁਣ ਕੋਈ ਭੌਂਕਦਾ ਲੱਗਦਾ ਵੀ ਇਹਦਾ ਕੋਈ ਪਾਸਾ ਬਿਮਾਰ ਹੈਗਾ। ਅਤੇ ਹਾਂਜੀ ਦੋਸਤੋ, ਮੇਰੇ ਨਾਲ ਬਹੁਤ ਬਕਵਾਸ ਮਾਰਦੀ ਆ, ਸਾਰਾ ਦਿਨ ਕੁਛ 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 ਬੋਲਦੀ ਰਹਿੰਦੀ ਹੈਗੀ, ਦੰਦ ਕੱਢਦੀ ਰਹਿੰਦੀ ਹੈ। ਅਗਲੇ ਹੋਰ ਕੋਈ ਕੰਮ ਨਹੀਂ, ਸੀਨ ਨੂੰ ਕਹਿ ਦਈਏ ਤਾਂ ਇਹ ਤਿੰਨ ਘੰਟਿਆਂ 'ਚ ਉੱਠਦੀ ਹੈਗੀ। ਅਤੇ ਇੱਧਰੋਂ ਆ ਗਿਆ ਜਗਤਾਰ, ਜਗਤਾਰ ਕਹਿੰਦਾ ਵੀ ਮੈਨੂੰ ਵੀ ਵਿੱਚ ਲਓ। ਮੈਂ ਕਿਹਾ ਚੱਲ ਤੂੰ ਵੀ ਆ ਜਾਈਂ ਇੱਧਰ ਦੀ। ਅਤੇ ਹਾਂਜੀ ਦੋਸਤੋ, ਕੁੜੀ ਵੀ ਆ ਗਈ ਸੀਨ ਕੱਢ ਕੇ ਅਤੇ ਉਹ ਕਹਿੰਦੀ ਵੀ ਮੈਨੂੰ ਵੀ ਵਿੱਚ ਲਓ ਬਲੌਗ ਦੇ, ਅਤੇ ਮੇਰੇ ਸੀਨ ਨਿਬੜ ਗਏ। ਮੈਂ ਕਿਹਾ ਓਕੇ। ਅਤੇ ਆ ਕੇ ਇੱਧਰੋਂ ਡਾਕਟਰ ਨੇ, ਮੈਂ ਕਿਹਾ ਹਜੇ ਤੇਰੇ ਸੀਨ ਪਏ ਆ ਬਾਈ ਬਾਹਰਲੇ, ਰਹਿਣ ਦੇ ਆ, ਤੇਰੇ ਬਾਹਰੇ ਸੀਨ ਲੈ ਕੇ ਆਉਣ ਵਾਲੀ। ਕਹਿੰਦੀ ਮੈਂ ਕਿਹਾ ਹਜੇ ਫਰੀ ਨਹੀਂ ਹੋਈ ਹੈਗੀ। ਕਹਿੰਦੀ ਮੈਨੂੰ ਤਾਂ ਕਹਿੰਦੀ ਮੈਂ ਕਿਤੇ ਮੈਂ ਫਰੀ ਹੋ ਗਈ ਨਹੀਂ, ਮੈਂ ਕਿਹਾ ਹਜੇ ਨਹੀਂ ਹੋਈ ਫਰੀ। ਅਤੇ ਹਾਂਜੀ ਵੀ ਰਾਜਵੀਰ ਗਿਆ ਸੀ ਬੇਬੇ ਦੇ ਸੀਨ ਲੈਣ ਅਤੇ ਅਸੀਂ ਫਟਾਫਟ ਕੰਮ ਨਿਬੇੜੀ ਜਾਂਦੇ ਹੈਗੇ। ਅਤੇ ਕੁੜੀ ਕਹਿੰਦੀ ਮੈਨੂੰ ਤਾਂ ਐਂ ਸੀ ਵੀ ਤੁਸੀਂ ਨਹੀਂ ਛੇਤੀ ਕੰਮ ਨਿਬੇੜਨਾ, ਮੈਂ ਤੂੰ ਟੈਨਸ਼ਨ ਨਾ ਲੈ, ਮੈਂ ਸਾਰਾ ਕੰਮ ਫਟਾਫਟ ਨਿਬੇੜ ਦੇਣਾ ਸਾਡੇ ਸਾ। ਇਹ ਡਾਕਟਰਨੀ ਬਣ ਕੇ ਊਂ ਸ਼ੁਕਰੀ ਕਰਦੀ ਹੈ ਅਤੇ ਇਹ ਕਹਿੰਦੀ ਮੇਰੇ ਵਰਗੀ ਡਾਕਟਰਨੀ ਹੈ ਹੀ ਨਹੀਂ ਕੋਈ। ਕਹਿੰਦੀ ਮੈਨੂੰ ਉਹ ਲਿਆ ਕੇ ਦੇਣੀ ਸੀ, ਵਾਈਟ ਕਮੀਜ਼ ਲਿਆ ਕੇ ਦੇਣਾ ਸੀ ਨਰਸ ਵਾਲਾ। ਮੈਂ ਕਿਹਾ ਯਾਰ ਹੁਣ ਤੈਨੂੰ ਕਿੱਥੋਂ ਲਿਆ ਦਈਏ ਜਾ ਕੇ। ਅਤੇ ਪ੍ਰੀਤ ਕਹਿੰਦੀ ਮੈਂ ਤਾਂ ਅੱਜ ਰੈਸਟ ਕਰਨੀ ਆ, ਮੈਂ ਮੂਵੀ ਸ਼ੂਟ ਕਰਕੇ ਦੇਣਾ। ਮੈਂ ਕਿਹਾ ਜਾ ਯਾਰ ਪਈ ਰਹਿ ਤੂੰ ਫਿਰ ਧੁੱਪੇ। ਅਤੇ ਇੰਨੇ ਬਾਈ ਆ ਗਿਆ, ਬਾਈ ਕਹਿੰਦਾ ਵੀ ਐਂ ਕਰਕੇ ਚਲੋ ਆਪਾਂ ਬਾਹਰ ਸੀਨ ਲੈ ਕੇ ਆਉਣਾ। ਮੈਂ ਕਿਹਾ ਚਲੋ ਚੱਲੀਏ।
ਵੀ ਬਈ ਤੈਨੂੰ ਸਕੂਟਰੀ ਆਉਂਦੀ ਆ? ਗਲੇ ਬਈ ਮੈਨੂੰ ਸਾਰਾ ਕੁਝ ਗਿਣਿਆ ਤਾਂ ਬਈ ਕੀ ਕੀ ਆਉਂਦਾ
ਹੁਣ ਬੇਇੱਜ਼ਤੀ ਕਰਦਾ ਨਾ ਜੀ।
ਬਈ, ਕੀ ਕੀ ਆਉਂਦਾ ਤੈਨੂੰ? ਗੱਡੀ ਆਉਂਦੀ ਆ?
ਗੱਡੀ ਆਉਂਦੀ ਹੈ, ਟਰੈਕਟਰ ਆਉਂਦਾ, ਐਕਟਿਵਾ ਚਲਾਉਣੀ ਆਉਂਦੀ ਹੈ।
ਪੱਕੀ ਗੱਲ ਹੋਵੇ, ਅਸੀਂ ਅੱਗੇ ਸੀਨ ਪਾਵਾਂਗੇ ਟਰੈਕਟਰ ਵਾਲਾ।
ਪੱਕੀ ਗੱਲ। ਹਾਂ, ਪਾ ਲਿਓ।
ਉਹ ਭੁੱਕੀ ਲਿਆਉਣੀ ਉਹਨੇ ਕਿਲੋ ਕ ਭੈਣ।
ਆਪਾਂ ਇਹ ਵੀਡੀਓ ਨਾ ਪਾ ਓਏ, ਉਹਨਾਂ ਫੜ ਲੈਣਗੇ।
ਕੋਈ ਨਹੀਂ ਫੜਦਾ ਹੈਗਾ, ਕੋਈ ਚੱਕਰ ਨਹੀਂ। ਕੁੜੀ ਵਕੀਲ ਆ ਗਈ, ਠੀਕ ਹੈ, ਆਪੇ ਨਿਬੜ ਲੂਗੀ। ਚੱਲ ਬਾਈ ਤਾਂ ਸੀਨ ਦੇ ਆ ਜਾ ਕੇ।
ਨਹੀਂ, ਇਹਦਾ ਮਤਲਬ ਇਹ ਥੋੜਾ ਆਪਾਂ ਇੱਥੇ ਨਸ਼ਾ।
ਮਤਲਬ ਬੰਦਾ ਫਿਰ ਹੋਰ ਲੈ ਬਾਹਰ ਹੀ ਤੇਰੇ ਬਣੇ ਦਾ ਕੀ ਫਾਇਦਾ ਹੋਇਆ? ਲਿਓ ਉਸਤਾਦ ਜੀ, ਲਾਇਓ ਫੋਨ। ਹਾਂ ਬਾਈ, ਅੱਕ ਗਿਆ ਤੂੰ ਹਨਾ?
ਨਹੀਂ ਨਹੀਂ, ਥੱਕ ਨਹੀਂ।
ਅੱਕ ਗਈ ਫਿਰ ਐ, ਫਿਰ ਸੀਨ ਨਹੀਂ ਲੈਂਦੇ ਉਹ। ਅੱਛਾ, ਸ਼ਾਦੀ ਕਬ ਹੋਈ ਇਹ ਦੇਖਦੇ ਹਾਂ, ਤੇਰੀ ਸ਼ਾਦੀ ਕਬ ਹੋਏਗੀ?
ਸ਼ੌਂਕ ਹੀ ਨਹੀਂ ਮੈਨੂੰ ਵਿਆਹ ਦਾ।
ਕਿਉਂ? ਕੋਈ ਨਹੀਂ, ਪੈ ਜੂਗਾ ਜਦੋਂ ਕਿਤੇ ਗੱਲਬਾਤ ਚੱਲ ਪਿਆ, ਉਹਦੀ ਪੈ ਜੂ ਨਾਲ ਦੀ ਨਾਲ।
ਮੇਰੀ ਗੱਲਬਾਤ ਨਹੀਂ ਕਰਦੀ, ਮੈਨੂੰ ਪਿਆਰ ਹੀ ਨਹੀਂ ਹੁੰਦਾ।
ਅੱਛਾ, ਨਹੀਂ ਪਿਆਰ ਨਹੀਂ ਮਤਲਬ ਗਿਆ ਵਿਆਹ ਦੀ ਗੱਲ ਕਰਦਾ ਮੈਂ।
ਉਹ ਡੈਡੀ ਨੇ ਕਰਨੀ ਆ।
ਹਾਂ ਵੀ ਉਹ ਜੋ ਚੱਲ ਪਈ ਨਾ, ਫਿਰ ਆਪੇ ਹੌਲੀ ਹੌਲੀ ਮਨ ਜਾ ਬਣ ਜਾਂਦਾ ਬੰਦੇ ਦਾ। ਆ ਚੱਲੀ ਹੱਕੋ ਇਹਨੂੰ ਯਾਰ ਓਏ, ਮੈਂ ਆ ਜਾ ਖੜਦੀ ਉਰੇ ਤੀਜੇ ਦਿਨ।
ਨਹੀਂ, ਅੱਜ ਤੋਂ ਬਾਅਦ ਨਹੀਂ ਤੁਹਾਡੇ ਕੋਲ ਇੱਥੇ ਆਉਂਦੀ ਹੈ।
ਤੂੰ ਆ ਕਿਵੇਂ ਜਾਏਂਗੀ ਜਦੋਂ ਅਸੀਂ ਬੁਲਾਉਂਦੀ ਨਹੀਂ?
ਮੈਂ ਆਪੇ ਨਹੀਂ ਆਉਂਦੀ ਹੈਗੀ।
ਅਸੀਂ ਤੈਨੂੰ ਬੁਲਾਉਂਦੀ ਨਹੀਂ ਹੈਗੇ।
ਕੋਈ ਨਾ।
ਆ ਕੱਢਤੀ ਬਈ ਅਸੀਂ ਪ੍ਰੀਤ ਪ੍ਰੀਤ ਲਾਈ ਤੀ।
ਨਿਕਲੀ ਆ ਮੈਂ।
ਹਾਂ, ਨਿਕਲੀਆਂ ਆਪ। ਉਹ ਦੇਖ ਲੈ ਰਾਜਵੀਰ ਉਹੀ ਕਹਿ ਦੂ ਫਿਰ। ਉਹ ਫਿਰਦੀ ਆ ਬੇਬੇ।
ਚੱਲ, ਕਿੱਥੇ ਚੱਲੀਏ ਹੁਣ? ਕਿੱਧਰ ਨੂੰ ਕਰਕੇ ਆਉਣਾ ਸੀ ਨਾ? ਇੱਥੋਂ ਹੀ ਲੈ ਕੇ ਆਉਣਾ। ਲੈ ਪਤੰਦਰ ਨੂੰ ਮੈਂ ਕਿਹਾ ਸੀ ਜਦੋਂ ਵੀ ਗੇਟ ਤੋਂ ਕਰ ਲਾਂਗੇ।
ਮੈਂ ਕਿਹਾ ਬਾਈ ਕੋਈ ਟੈਨਸ਼ਨ ਨਹੀਂ ਲੈਣੀ ਹੁੰਦੀ ਹਨਾ ਬਾਈ।
ਪੰਜ ਸੌ ਬਾਰਾਂ।
ਆ ਰਿਹਾ ਕੁੜੀ ਦਾ ਵਿਆਹ ਜਿਹੜਾ ਇਹ ਇਹਦੇ ਨਾਲ ਦਾ ਵੀ ਘੈਂਟ ਹੈਗਾ।
ਕਿਹੜਾ ਇਹ?
ਇਹ ਵੀ ਸੋਲਾਂ ਗਾ, ਕੱਲਾ ਸੋਲਾਂ।
ਸੋਲਾਂ। ਇਹ ਕਿੰਨੇ ਦੇ ਲਏ ਸੀ ਤੁਸੀਂ?
ਪਚਾਸੀ ਦਾ।
ਇਹ ਕਿਹੜਾ ਮੇਡ ਇਨ?
ਪਚਾਸੀ ਦਾ।
ਮੇਡ ਇਨ ਇੰਡੀਆ ਜਾਂ ਜਪ- ਆਹ ਫਿਰ ਇੰਡੀਆ ਦਾ ਮਾਏਗਾ ਯਾਰ, ਆਪਾਂ ਲਿਆਵਾਂਗੇ ਜਾਪਾਨ, ਸਾਰਿਆਂ ਤੋਂ ਸਸਤਾ।
ਇੰਡੀਆ ਹੈ। ਪਤਾ ਨਹੀਂ, ਪਤਾ ਨਹੀਂ, ਮੈਨੂੰ ਤਾਂ ਗਿਫਟ ਮਿਲਿਆ ਸੀ ਮੇਰੇ ਡੈਡ ਵੱਲੋਂ।
ਚਲਿਏ।
ਓ ਮਾਈ ਗॉड।
ਸ- ਆਮ- ਆ ਲਿਆਂਦਾ ਇਹਨੇ ਚੌਂਹਠ ਹਜ਼ਾਰ ਦਾ।
ਮੇਰੇ ਤਾਂ ਫਾਦਰ ਸਾਹਿਬ ਵੱਲੋਂ ਮੈਨੂੰ ਮਿਲਿਆ ਸੀ ਗਿਫਟ, ਸੋ ਮੈਨੂੰ ਨਹੀਂ ਪਤਾ।
ਸੋਲਾਂ ਪ੍ਰੋ ਮੈਕਸ।
ਆਓ ਦੇਖ ਲਓ ਬਾਈ, ਇੱਕ ਆਹ ਕੁੜੀ ਨੇ ਤੰਗ ਕਰ ਲਿਆ, ਇਹਨੂੰ ਲੈ ਜਾਓ ਭਾਵੇਂ ਦੇ ਨੂੰ ਜੇ ਕੋਈ ਹੈਗਾ ਵਿਹਲਾ
ਮੈਂ ਲੈ ਜਾਣਾ।
ਹੈ, ਲੈ ਜਾ ਓਏ, ਭੈਣ ਦਾ ਇਹਨੇ ਦੁਖੀ ਕਰ ਲਿਆ ਯਾਰ ਅਸੀਂ।
ਲੈ ਜਾ, ਚੱਲ ਚੱਲ ਚੱਲ। ਉਹ ਤੈਨੂੰ ਅੱਗੇ ਪਤਾ ਨਹੀਂ, ਚੱਲ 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 ਚੱਲ, ਲੈ ਕੇ ਚੱਲ, ਆ ਜਾ।
ਮਨਾ ਨੂੰ ਮੈਂ ਲੈ ਕੇ ਜਾਣਾ ਹੁਣ। ਹੋਰ।
ਹਵਾ।
ਚਲੋ।
ਚਲੋ ਉਸਤਾਦ ਜੀ ਚੱਲੀ ਵੀਰੇ ਆਪਾਂ ਵੀਰੇ ਹਨਾ।
ਚਲੋ।
ਤੇ ਕੀ ਕਹਿੰਦੇ ਨੇ ਜਗਤਾਰ ਦੀ ਦੋ ਮਿੰਟ ਸਕੂਟਰੀ ਲੈ ਜੀ ਵੀਰੇ, ਕਾਸਾ ਨਹਿਰ ਤੱਕ ਜਾ ਕੇ ਆਉਣਾ ਹੈਗਾ।
ਲੈ ਜਾ। ਕਿੱਧਰ ਹੀ?
ਬਸ ਆ ਸਿੱਧਾ ਸਿੱਧਾ ਜਾਵਾਂਗੇ ਨਹਿਰ ਤੱਕ ਅਸੀਂ ਚਾਰੇ।
ਓਕੇ।
ਚਾਰੇ?
ਹਾਂ ਸੀਨ ਨਹੀਂ ਕਰਨਾ ਯਾਰ ਤੇ ਮੈਂ ਤੇ ਤੇਰੇ ਤੇਰਾ ਤੇਰਾ ਸੀਨ ਹੈ ਨਹੀਂ, ਮੈਨੂੰ ਆਇਆ ਤੂੰ ਪਹਿਲਾਂ ਮੈਨੂੰ ਘੰਟਾ ਹੋ ਗਿਆ ਸੀਨ ਸੀਨ ਕਹਿੰਦੇ ਨੂੰ, ਹੁਣ ਹੁਣ ਤੂੰ ਹਾਂ ਤੈਂ ਅੱਡ ਦੁਖੀ ਕਰ ਲੈ
ਕਿਉਂ? ਚਾਰਾਂ ਦੀ ਹੈ? ਚਲੋ ਫਿਰ ਤੁਰੋ ਤਾਂ ਸਹੀ। ਚਲੋ
ਚਲੋ ਚਲੋ।
ਬਈ, ਤੁਸੀਂ ਤਾਂ ਤੁਰ ਪੋ।
ਬਾਈ। ਇਸ ਤਾਂ ਹੀ ਤੁਰਾਂਗੇ ਹੌਲੀ ਹੌਲੀ, ਜਿੰਨਾ ਮਰਜ਼ੀ ਕਰ ਲੈ, ਸਾਡਾ ਅਸੀਂ ਤਾਂ ਟਕਾਈ ਨਾਲ ਚੱਲਣ ਵਾਲੇ ਆ। ਦੇਖ ਲਓ ਬਾਈ, ਇਹ ਪਹਿਲੇ ਆਰਟਿਸਟ ਆ ਜਿਹੜੀ ਕਾਲ ਕਰੀ ਨੇ, ਪਤਾ ਕਾਹਤੋਂ ਕਰਦੇ ਨੇ, ਹੋਰ ਕੋਈ ਗੱਲ ਨਹੀਂ, ਘਰੇ ਜਾਣਾ ਟਾਈਮ ਨਾਲ ਬਸ।
ਕਿਉਂਕਿ ਮੈਂ ਨਾ ਘਰੇ ਤਾਂ ਜਾਣਾ ਹੈ, ਮੈਂ ਨਾ ਕੱਲ ਜਾਣਾ ਮੋਹਾਲੀ, ਤਾਂ ਮੇਰੇ ਨਾ ਬਹੁਤ ਕੰਮ ਅੜੇ ਪਏ ਨੇ, ਕਿਹੜਾ ਕੰਮ ਮੈਨੂੰ ਇੱਥੇ ਆ ਕੇ ਯਾਦ ਆ ਗਿਆ।
ਸਤਾਰਾਂ ਦੀ ਕੁਆਲਿਟੀ ਬਹੁਤ ਵਧੀਆ ਬਾਬੇ, ਫਰਕ ਤਾਂ ਹੁੰਦੀ ਆ। ਉਹ ਫਿਰ ਸਾਡੇ ਵੀ ਹੀ ਆਉਣਾ ਦੀ ਭਾਈ ਦਾ
ਮਿੱਤਰਾਂ ਨੇ ਉਹ ਕੰਮ ਕੱਢੇ ਜਿਹੜੇ।
ਅੜੇ ਪਏ ਆ।
ਕੱਢ ਤਾਂ ਮੈਂ ਵੀ ਦਊਂਗੀ।
ਕਿਵੇਂ ਲੱਗ ਰਿਹਾ ਆ?
ਬਹੁਤ ਵਧੀਆ ਲੱਗ ਰਿਹਾ।
ਬੇਬੇ ਪਈ ਹੈਗੀ।
ਚਲੋ।
ਚਲੋ ਚਲੀਏ। ਹੈਲੋ ਚੱਲ
ਨਾ ਪੱਕੇ ਨੇ।
ਫਿਰ ਦੇ ਤੜਾ
ਚਲੋ ਵੀਰੇ ਉਸਤਾਦ ਜੀ ਚੱਲੀਏ।
ਹਾਂ ਜੀ, ਚਲੋ।
ਥੋੜਾ ਜਿਹਾ ਨਹੀਂ ਗੁੱਸਾ ਮਾਰਦੀ ਹੈ।
ਖੱਟੇ ਆਸਿਆ ਸੀਨ ਨਹੀਂ ਲੈਂਦੇ ਤੇਰਾ,
ਖੱਟੇ ਖੱਟੇ ਹੀ ਆ।
ਹੈ
ਹਾਂ,
ਸੀਨ ਨਹੀਂ ਲੈਂਦੇ ਕਿਧਰ, ਉੱਥੇ ਬਹਿ ਕੇ ਕਰੀਏ।
ਜਾਂ ਐ ਕਰ ਲਾਂਗੇ, ਮੰਦਰੇ ਦਾ ਵੇਰਵਾ ਪਾ ਲਾਂਗੇ ਵੀ ਇੱਥੇ ਮੈਂ ਮੰਦਾ ਮੱਥਾ ਟੇਕਦੇ ਨੇ, ਜਿਹੜੀ ਵੀ ਅਰਦਾਸ ਮੰਗਦੀ ਹਨਾ, ਸ- ਵੀ ਮੇਰੀ ਪੂਰੀ ਹੁੰਦੀ ਹੈ।
ਹਾਂ ਹਾਂ
ਤੂੰ ਕਹੇਗਾ ਵੀ ਕੀ ਮੰਗਿਆ, ਮੈਂ ਤੈਨੂੰ ਮੰਗਿਆ, ਐਵੇਂ ਹੀ ਗੱਲਾਂ ਚੱਕ ਲਿਓ ਹਨਾ। ਕਹਿੰਦੇ ਮੈਂ ਮਿਲ ਜੂਗਾ ਤੈਨੂੰ, ਹਾਂ ਮਿਲੇਗਾ, ਕੁਛ ਮਰਜ਼ੀ ਦੇ, ਏਡੀ ਮਰਜ਼ੀ ਜਿਵੇਂ ਹੋਏ ਹਨਾ।
ਨਾਲੇ ਉਰੇ ਬਣ ਜੂ ਸੀਨ ਬਾਈ, ਇੱਧਰ ਤੂੰ ਸਕੂਟਰੀ ਲੈ ਕੇ ਆਣਾ, ਇਹ ਭੱਜ ਕੇ ਤੇਰੇ ਇੱਥੇ ਚੜਦੀ ਉੱਥੇ ਵੱਜਦੀ ਹਨਾ।
ਹਾਂ ਹਾਂ, ਇੱਥੇ ਕਰ ਲਾਂਗੇ ਆਪਾਂ ਸੀਨ।
ਹਾਂ
ਛੋਟਾ ਆਉਂਦੇ ਦਾ ਕਰ ਲੈਂਦੇ ਤੁਸੀਂ ਨਾ
ਕਿਵੇਂ ਹੁਣ?
ਇੱਥੋਂ ਜੇ ਬਸ ਉਹ ਕਰ- ਉੱਠੇ ਹੋਗੇ ਤੁਸੀਂ, ਅ, ਮਤਲਬ ਅੰਦਰੋਂ ਜਾ ਕੇ ਹਨਾ।
ਹੂੰ ਨਹੀਂ ਯਾਰ ਸਿੱਧਾ ਹੀ ਉੱਥੇ ਬੈਠੀ ਆ, ਮੈਂ ਇਹਦੇ ਲਈ ਆਉਣਾ ਹਨਾ।
ਨਾ ਉਹ ਵਿਆਹ ਸੀ ਨਾ ਵਧੀਆ ਬਣੂਗਾ ਵੀ ਮਤਲਬ ਬਾਬੇ ਦੇ ਉਹ ਕਰਕੇ ਉਹ ਹਨਾ।
ਓਏ
ਹਾਂ, ਖੜਾ ਹੋਇਆ ਸੀਨ ਜ਼ਿਆਦਾ ਸੋਹਣਾ ਲੱਗੂਗਾ। ਸ਼ੀ ਹੀ is right.
ਇਦੋਂ ਬਾਅਦ ਬੈਠ ਜਿਓ, ਇਦੋਂ ਬਾਅਦ ਬੈਠ ਜਿਓ, ਇਦੋਂ ਬਾਅਦ ਬੈਠ ਜਿਓ ਤੁਸੀਂ।
ਉਹਦਾ ਠੀਕ ਆ, ਚੱਲ ਠੀਕ ਆ ਕਰੀ ਹੁਣ, ਮੇਰੇ ਲਈ ਰੁਮਾਲ ਨਹੀਂ ਹੈਗੀ ਤਾਂ ਕਰਕੇ ਕਹਿਣਾ ਮੈਂ।
ਚਲ, ਰੁਮਾਲ ਦਾ ਚੱਕਰ ਹੁੰਦਾ ਹੈ, ਬਾਬੇ ਗੁਰਦੁਆਰੇ ਹੁੰਦਾ ਤੇ ਚੱਕਰ।
ਮੰਦਰ ਹੈ ਇਹ, ਗੁਰਦੁਆਰਾ ਹੈ।
ਅੱਛਾ ਉੱਤੋਂ ਮਾਲ
ਹਾਂ, ਰੁਮਾਲ ਤਾਂ ਮੇਰੇ ਕੋਲ ਹੈਗੀ ਆ।
ਚਲੋ।
ਬਦਲਣ ਲੱਗ ਗਏ ਕੱਪੜੇ। ਓਏ ਕਿਹੜਾ ਸੂਟ ਪਾਈ ਵੀਰ ਤੇ?
ਸੂਟ ਨਹੀਂ ਆ, ਲੋਅਰ ਟੀ-ਸ਼ਰਟ,
ਆਲਾ ਕੋ ਰਾਤ ਸ਼ਰਾਬੀ ਦੀ ਭੈਣ ਦੇ ਦੜ ਚ ਦੜ ਚ ਭੱਜਣ ਲੱਗ ਗਏ ਹਨਾ।
ਇਹ ਵੀ ਠੀਕ ਆ।
ਉਹ ਪਹਿਲਾ ਸੀਨ ਇੱਥੇ ਹੀ ਨਾ ਕੱਢਦੀ ਨੂੰ ਮੈਂ ਠਾਲ ਦਵਾਂ
ਲੋਅਰ ਟੀ-ਸ਼ਰਟ।
ਹਾਂ ਇਹ ਵੀ ਠੀਕ ਆ।
ਹਨਾ।
ਹਾਂ ਚੱਲ ਖੜੀ ਹੋ ਵੀ ਭਾਵੇਂ ਮੋਟ।
ਮਤਲਬ ਮੈਂ ਇੱਥੇ ਟੀ ਸ਼ਰਟ ਚ ਕੱਢਦਾ ਹਨਾ, ਉਦੋਂ ਬਾਅਦ ਪਾ ਲੂੰਗਾ।
ਸਹੀ ਆ ਸਹੀ ਆ ਸਹੀ ਆ ਵੀਰ ਤੇ।
ਉੱਚੀ ਵੀ ਉੱਠ ਨਹੀਂ ਇਹ ਕਹੋ ਕੀ ਹੋ ਗਿਆ ਤੈਨੂੰ, ਮੈਂ ਤੂੰ ਗੱਲ ਕਰੀ ਸੀ ਵੀ ਆਪਾਂ ਭੱਜਣ ਜਾਣਾ, ਰਨਿੰਗ ਕਰਨੀ ਆ,
ਹਾਂ
ਮੈਂ ਨਹੀਂ ਜਾਣਾ ਯਾਰ
ਹੂੰ
ਮੈਂ ਪੇਟ ਘਟਾਉਣਾ ਨਾ, ਵਜਨ ਵਧ ਰਿਹਾ।
ਕਿਤੇ।
ਚੱਲ ਉੱਠ।
ਹੂੰ ਪਰ ਯਾਰ ਇਹ ਪ੍ਰੈਗਨੈਂਟ, ਉਹ ਯਾਰ ਗੱਲ ਉਸਤਾਦ ਜੀ ਪ੍ਰੈਗਨੈਂਟ ਆ ਫਿਰ ਭੱਜਣ ਜਾਂਦਾ।
ਲੱਤਾਂ ਮੇਰੇ ਹੈਗੀ ਆਂਗੀ। ਨਹੀਂ ਵੀ ਥੋੜਾ।
ਹਾਂ, ਇਹ ਉਹ ਤਾਂ ਪਹਿਲਾਂ ਪਾ ਦਾਂਗੇ ਸੀਨ ਆਪਾਂ, ਉਦੋਂ ਉਦੋਂ ਪਹਿਲਾਂ ਪਾ ਦਾਂਗੇ।
ਅੱਛਾ ਪਹਿਲਾਂ ਪਤਾ ਹੈ, ਠੀਕ ਆ।
ਹਾਂ,
Okay okay.
ਖੇਸ ਕਿੱਥੇ ਆ?
ਹਾਂਜੀ, ਇਸ ਤੋਂ ਬਿਨਾ ਪਿਆ ਨਹੀਂ ਜਾਂਦਾ।
ਖੇਸ। ਮੈਂ ਤਾਂ ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ ਜਾਣਾ ਫੌਜੀਆ। ਫੌਜੀ ਫੌਜ ਵਿੱਚੋਂ ਆਇਆ, ਮੈਨੂੰ ਕਾਂਟੇ ਨਾਲ ਲੈ ਆਇਆ। ਮੈਂ ਤਾਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ।
ਹਾਂ, ਬਸ ਮਾੜੀ ਜਿਹੀ ਰੱਖੂ।
ਮੈਂ ਤਾਂ ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ ਜਾਣਾ ਫੌਜੀਆ ਤੇਰੇ।
ਲੈ ਕੇ ਜਾਏਗਾ ਬਾਈ?
ਹਾਂ, ਲੈ ਕੇ ਜਾਊ, ਮੇਰਾ ਜੀ ਨਹੀਂ ਲੱਗਦਾ ਯਾਰ ਇੱਥੇ ਯਾਰ।
ਅੱਛਾ, ਇੰਦਾ ਫਿਰ ਤਾਂ ਤਾਂ ਕਰ ਲਈ ਡਿਊਟੀ ਹੈ।
ਹੋਰ।
ਤੂੰ ਮਰਵਾਏਗਾ ਫੌਜ ਨੂੰ, ਫਿਰ ਤੂੰ ਮਰਵਾਏਗਾ ਫੌਜ ਨੂੰ।
ਹੈਂ?
ਜਦੋਂ ਕੋਈ ਜਾਂਦੇ ਆ ਉਹ ਲੜ ਵੀ ਲੋ।
ਅੱਛਾ, ਰਜਾਈ ਲਿਆਂਦੀ ਓਏ ਮੁੰਡੇ ਨੇ।
ਹਾਂ।
ਟਾਈਮ ਨਾਲ ਬਦਲ ਜਾਂਦਾ, ਟਾਈਮ ਨਾਲ ਸੀਜ਼ਨ ਦੇ ਹਿਸਾਬ ਨਾਲ ਚੀਜ਼ ਲਿਆਉਂਦਾ ਹੈ ਰਾਜਵੀਰ।
ਬਸ ਮੈਂ ਮੈਂ ਪਈ, ਤੁਸੀਂ ਤਾਂ ਉੱਥੇ ਬੈਠੇ ਹੋਗੇ, ਆ ਕੇ ਮੈਨੂੰ ਉਠਾਓ।
ਲਾਈਟ ਆਪਣੀ ਬਾਹਰ ਹੈਗੀ।
ਓਹੋ।